ਈਸਾਈ ਭਾਈਚਾਰੇ ਨਾਲ ਸੰਬੰਧਿਤ ਕੁਝ ਲੋਕਾਂ ਵੱਲੋਂ ਜਗਜੀਤ ਕਲੱਬ ਦੇ ਮੂਹਰੇ ਪ੍ਰਾਰਥਨਾ ਸਭਾ ਕਰਵਾਏ ਜਾਣ ਦਾ ਸ਼ਹਿਰ ਦੀਆਂ ਹਿੰਦੂ ਸਮਾਜ ਨਾਲ ਸੰਬੰਧਿਤ ਜਥੇਬੰਦੀਆਂ ਤੇ ਮੰਦਰਾਂ ਦੀਆਂ ਕਮੇਟੀਆਂ ਵੱਲੋਂ ਜ਼ੋਰਦਾਰ ਵਿਰੋਧ ਕੀਤੇ ਜਾਣ ਦੇ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਸੂਝ-ਬੂਝ ਨਾਲ ਕਲੱਬ ਮੂਹਰੇ ਪ੍ਰਾਰਥਨਾ ਕੀਤੇ ਜਾਣ ਤੇ ਰੋਕ ਲਗਾਉਣ ਤੋਂ ਬਾਅਦ ਦੋਵਾਂ ਧਿਰਾਂ ਵਿੱਚ ਹੋਣ ਵਾਲਾ ਟਕਰਾਅ ਹਾਲ ਦੀ ਘੜੀ ਵਿੱਚ ਟਲ ਗਿਆ। ਈਸਾਈ ਭਾਈਚਾਰੇ ਦੇ ਵੱਲੋਂ ਉਲੀਕੇ ਗਏ ਪ੍ਰੋਗਰਾਮ ਦੇ ਵਿਰੋਧ ਵਿੱਚ ਹਿੰਦੂ ਜਥੇਬੰਦੀਆਂ ਨੇ ਕਿਹਾ ਸੀ ਕਿ ਜੇਕਰ ਈਸਾਈ ਭਾਈਚਾਰੇ ਦੇ ਲੋਕ ਇੱਥੇ ਪ੍ਰਾਰਥਨਾ ਕਰਨਗੇ ਤਾਂ ਵਿਸ਼ਵ ਹਿੰਦੂ ਪਰਿਸ਼ਦ, ਬਜਰੰਗ ਦਲ, ਹਿੰਦੂ ਜਥੇਬੰਦੀਆਂ ਤੇ ਸ਼ਹਿਰ ਦੀਆਂ ਮੰਦਰ ਕਮੇਟੀਆਂ ਉਹਨਾਂ ਦੇ ਬਰਾਬਰ ਹੀ ਕਲੱਬ ਮੂਹਰੇ ਇਕੱਤਰਿਤ ਹੋ ਕੇ ਹਨੂੰਮਾਨ ਚਾਲੀਸਾ ਦਾ ਪਾਠ ਕਰਨਗੀਆਂ। ਐਸਐਸਪੀ ਵੱਲੋਂ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਈਸਾਈ ਭਾਈਚਾਰੇ ਨਾਲ ਸੰਬੰਧਿਤ ਕੁਝ ਵਿਅਕਤੀਆਂ ਵੱਲੋਂ ਪ੍ਰਾਰਥਨਾ ਸਭਾ ਕੀਤੇ ਜਾਣ ਤੇ ਰੋਕ ਲਗਾ ਦਿੱਤੀ।
ਮੈਂ ਜੌਨ ਕੋਟਲੀ, ਪ੍ਰਧਾਨ ਅਪੋਸਟਲ ਪੌਲ ਸੁਖਪਾਲ ਰਾਣਾ ਚਰਚ ਮਿਨਿਸਟਰੀ। ਸੋ ਅੱਜ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਹੀ ਸਮੁੱਚਾ ਸਾਡਾ ਮਸੀਹ ਭਾਈਚਾਰਾ ਅੱਜ ਕਪੂਰਥਲਾ ਦੀ ਧਰਤੀ ਉੱਪਰ ਇਕੱਠਾ ਹੋਇਆ ਆ ਔਰ ਸਾਡੇ ਨਾਲ ਕਿਸਾਨ ਜਥੇਬੰਦੀਆਂ ਤੋਂ ਪੰਡਾਲ ਸਾਹਿਬ ਆਏ ਨੇ ਔਰ ਸਾਡੇ ਨਾਲ ਉੱਘੀ ਸ਼ਖਸੀਅਤ ਅ, ਜਿਹੜੀ ਮਸੀਹ ਭਾਈਚਾਰੇ ਦੀ, ਸਾਡੇ ਨਾਲ ਸੁਰਜੀਤ ਥਾਪਰ ਜੀ ਵੀ ਖੜੇ ਨੇ ਔਰ ਸਮੁੱਚੇ ਪਾਸਟਰ ਪਾਦਰੀ ਸਾਹਿਬਾਨ ਖੜੇ ਨੇ। ਔਰ ਇੱਥੇ ਜਿਹੜੇ ਵੀਰਾਂ ਦੀ ਅਸੀਂ ਡਿਊਟੀ ਲਾਈ ਸੀ ਅ, ਜੋਗਾ ਜੀ ਦੀ, ਉਹਨਾਂ ਨੂੰ ਅੱਜ ਸਵੇਰ ਤੋਂ ਜਿਹੜਾ ਹਾਊਸ ਅਰੈਸਟ ਕੀਤਾ ਗਿਆ ਹੈ। ਔਰ ਮੈਂ ਬੜੀ ਦੁਖੀ ਹਿਰਦੇ ਦੇ ਨਾਲ ਇਹ ਗੱਲ ਪੇਸ਼ ਕਰਨਾ ਚਾਹੁੰਦਾ ਹਾਂ ਕਿਉਂਕਿ ਜਿਹੜਾ ਜਗਜੀਤ ਕਲੱਬ ਹੈ ਕਪੂਰਥਲਾ ਦੇ ਵਿੱਚ, ਅ, ਅਗਰ ਕਸੀ ਅਸੀਂ ਕਾਫੀ ਜਿਹੜਾ ਸਮਾਂ ਪਿੱਛੇ ਚੱਲ ਜਾਈਏ ਤੇ ਇਸ ਇਸ ਇਹ ਜਗ੍ਹਾ ਜਿਹੜਾ ਜਗਜੀਤ ਕਲੱਬ ਬਣਾਇਆ ਗਿਆ ਆ, ਇੱਥੇ ਇੱਕ ਇਤਿਹਾਸਕ ਚਰਚ ਦੀ ਇਮਾਰਤ ਪਾਈ ਜਾਂਦੀ ਸੀ ਔਰ ਉਹਦਾ ਅਸੀਂ ਅ, ਅ, ਦੋ ਥੋੜੇ ਦਿਨਾਂ 'ਚ ਹੀ ਉਹਦਾ ਰਿਕਾਰਡ ਵੀ ਪੇਸ਼ ਕਰ ਦਿਆਂਗੇ। ਔਰ ਅਸੀਂ ਤਿੰਨ ਚਾਰ ਦਿਨ ਪਹਿਲੇ ਡੀਸੀ ਸਾਹਿਬ ਨੂੰ ਮਿਲੇ ਸੀ ਔਰ ਅਸੀਂ ਉਹਨਾਂ ਨੂੰ ਇਸ ਚੀਜ਼ ਤੋਂ ਜਾਣੂ ਕਰਵਾਇਆ ਸੀ ਕਿ ਸਾਡੇ ਮਸੀਹ ਭਾਈਚਾਰੇ ਦੇ ਦਿਲਾਂ ਨੂੰ ਬਹੁਤ ਡੂੰਘੀ ਭਾਰੀ ਠੇਸ ਪਹੁੰਚੀ ਹੈ ਕਿ ਇੱਕ ਇਤਿਹਾਸਕ ਚਰਚ ਦੇ ਉੱਪਰ ਜਿਹੜਾ ਆ ਉਹ ਕਲੱਬ ਬਣਾਇਆ ਗਿਆ, ਜਿਹਦੇ 'ਚ ਸ਼ਰਾਬ ਦਾ ਸੇਵਨ ਹੁੰਦਾ ਹੈ, ਜਿਹਦੇ 'ਚ ਗੈਂਬਲਿੰਗ ਹੁੰਦੀ ਹੈ, ਜਿਹਦੇ 'ਚ ਐਸ਼ਗਾਹ ਜਿਹੜੀ ਆ ਅਫਸਰਾਂ ਦੀ, ਉਹ ਜਿਹੜਾ ਜਗਜੀਤ ਕਲੱਬ ਨੂੰ ਉਸ ਤਰੀਕੇ ਨਾਲ ਵਰਤਿਆ ਜਾਂਦਾ ਹੈ। ਸੋ ਅੱਜ ਦੀ ਅਗਰ ਜੇ ਮੈਂ ਗੱਲ ਕਰਾਂ ਤੇ ਅੱਜ ਪ੍ਰਸ਼ਾਸਨ ਵੱਲੋਂ ਜਿਹੜਾ ਆ ਅ, ਸਾਡੇ ਸਾਰੇ ਭਾਈਚਾਰੇ ਨੂੰ ਡਰਾਇਆ ਧਮਕਾਇਆ ਗਿਆ ਔਰ ਉਹਨਾਂ ਨੂੰ ਰੋਕਿਆ ਗਿਆ, ਹਾਊਸ ਅਰੈਸਟ ਤੱਕ ਕੀਤਾ ਗਿਆ। ਇੱਥੋਂ ਤੱਕ ਕਿ ਸਾਨੂੰ ਅੱਜ ਪੰਜਾਬ ਦੀ ਧਰਤੀ ਉੱਪਰ ਸ਼ਾਂਤਮਈ ਜਿਹੜਾ ਆਪਾਂ ਜਿਹੜਾ ਪ੍ਰੋਟੈਸਟ ਆ ਜਾਂ ਆਪਣੀ ਗੱਲ ਰੱਖਣੀ ਆ ਅਸੀਂ ਪ੍ਰਸ਼ਾਸਨ ਦੇ ਅੱਗੇ, ਸਰਕਾਰਾਂ ਦੇ ਅੱਗੇ, ਸਾਨੂੰ ਉਸ ਚੀਜ਼ ਤੋਂ ਵੀ ਬੁਰੀ ਤਰ੍ਹਾਂ ਰੋਕਿਆ ਗਿਆ ਔਰ ਸਾਡੇ ਸਾਰੇ ਲੋਕਾਂ ਨੂੰ ਜਿਹੜਾ ਆ ਪ੍ਰੈਸ਼ਰਾਈਜ਼ ਕਰਕੇ ਉਹਨਾਂ ਨੂੰ ਖਿੰਡਾਇਆ ਗਿਆ ਆ। ਸੋ ਇਹ ਜਿਹੜਾ ਕਪੂਰਥਲੇ ਵਾਲਾ ਜਿਹੜਾ ਜਗਜੀਤ ਕਲੱਬ ਆ, ਇਹਦੇ ਅਸੀਂ ਕਾਗਜ਼ ਪੱਤਰ ਸਾਰੇ ਤਿਆਰ ਕਰਕੇ ਪ੍ਰਸ਼ਾਸਨ ਨੂੰ ਵੀ ਦਵਾਂਗੇ, ਬਲਕਿ ਪ੍ਰਸ਼ਾਸਨ ਦੇ ਧਿਆਨ 'ਚ ਹੈ ਸਾਰੀਆਂ ਚੀਜ਼ਾਂ ਕਿ ਇਤਿਹਾਸਕ ਚਰਚ ਸੀਗਾ ਔਰ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਬੁਰੀ ਤਰ੍ਹਾਂ ਜਿਹੜੀ ਠੇਸ ਪਹੁੰਚਾਈ ਗਈ ਹੈ। ਔਰ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਡੀਸੀ ਸਾਹਿਬ, ਜੇ ਬਾਬਰੀ ਮਸਜਿਦ ਦੇ ਥੱਲਿਓਂ ਜੇਕਰ ਮੰਦਰ ਦੀਆਂ ਮੂਰਤੀਆਂ ਨਿਕਲ ਸਕਦੀਆਂ ਤੇ ਉੱਥੇ ਲੱਖਾਂ ਕਰੋੜ ਅ, ਲ- ਰੁਪਏ ਲਗਾ ਕੇ ਉੱਥੇ ਇਤਿਹਾਸਕ ਮੰਦਰ ਬਣਾਇਆ ਜਾ ਸਕਦਾ ਆ, ਤੇ ਸਾਨੂੰ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ। ਪਰ ਪ੍ਰੋਬਲਮ ਉੱਥੇ ਹੈ ਕਿ ਜਿੱਥੇ ਮਸੀਹ ਭਾਈਚਾਰੇ ਦੀਆਂ ਧਾਰਮਿਕ ਭਾਵਨਾ ਨੂੰ ਵਲੂੰਧਰਿਆ ਗਿਆ ਹੈ, ਬੁਰੀ ਤਰ੍ਹਾਂ ਕੁਚਲਿਆ ਗਿਆ ਹੈ, ਬੁਰੀ ਤਰ੍ਹਾਂ ਪ੍ਰਤਾੜਿਤ ਕੀਤਾ ਗਿਆ ਹੈ, ਕਿਉਂਕਿ ਕਲੱਬ ਜਿਹੜਾ ਹੋਣਾ ਉਹ ਆਪਣੇ ਆਪ 'ਚ ਇੱਕ ਬੜੀ ਅਨੋਖੀ ਚੀਜ਼ ਹੈ ਔਰ ਇਹ ਬੁਰੀ ਤਰ੍ਹਾਂ ਸਾਡੀਆਂ ਭਾਵਨਾਵਾਂ ਆਹਤ ਹੋਈਆਂ ਨੇ। ਇਸ ਕਰਕੇ ਇਹ ਮੁੱਦਾ ਜਿਹੜਾ ਆ, ਜਿਹੜਾ ਅੱਜ ਦਾ ਐਪੀਸੋਡ ਸੀਗਾ ਪ੍ਰਸ਼ਾਸਨ ਦਾ, ਮੈਂ ਸਮਝਦਾ ਹਾਂ ਕਿ ਜਿਹੜਾ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਜਿਵੇਂ ਸਪਰਿੰਗ ਨੂੰ ਹੋਰ ਦਬਾਓਗੇ ਉਹ ਹੋਰ ਉਛਲ ਕੇ ਬਾਹਰ ਨੂੰ ਆਊਗਾ ਔਰ ਇਹ ਕਪੂਰਥਲੇ ਦਾ ਜਿਹੜਾ ਆ, ਇਹ ਕਪੂਰਥਲੇ ਦੇ ਵਿੱਚ ਤੱਕ ਹੀ ਨਹੀਂ ਰਹਿ ਜਾਊਗਾ, ਇਹ ਪੂਰੇ ਸਮੁੱਚੇ ਪੰਜਾਬ ਦੇ ਅੰਦਰ ਅਸੀਂ ਆਪਣੇ ਹਰੇਕ ਗਿਰਜਾ ਘਰਾਂ ਦੇ ਅੰਦਰ, ਹਰੇਕ ਸੰਸਥਾਵਾਂ ਦੇ ਅੰਦਰ, ਹਰੇਕ ਪੋਲੀਟੀਸ਼ੀਅਨ ਜਿਹੜੇ ਸਾਡੇ ਸਮਾਜ ਦੇ ਨਾਲ ਵਾਬਸਤਾ ਨੇ, ਹਰੇਕ ਸਮਾਜਿਕ ਲੋਕਾਂ ਦੇ ਤੱਕ ਇਹ ਮੈਸੇਜ ਲਗਾਵਾਂਗੇ। ਔਰ ਜਦ ਤੱਕ ਸਾਨੂੰ ਇਹ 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 ਜਿਹੜਾ ਕਲੱਬ ਨੂੰ ਦੁਬਾਰਾ ਜਿਹੜਾ ਆ ਚਰਚ ਦੀ ਬਹਾਲੀ ਨਾ ਕੀਤੀ ਗਈ, ਅਸੀਂ ਆਪਣੇ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ, ਕਿਉਂਕਿ ਇਹ ਸਾਡਾ ਧਾਰਮਿਕ ਮੁੱਦਾ ਆ, ਇਹ ਸਾਡੀਆਂ ਭਾਵਨਾਵਾਂ ਆ ਕਿ ਜਿੱਥੇ ਸਾਡਾ ਗਿਰਜਾ ਘਰਾਂ ਨੂੰ ਦੁਬਾਰਾ ਬਹਾਲ ਜਲਦ ਤੋਂ ਜਲਦ ਕੀਤਾ ਜਾਣਾ ਚਾਹੀਦਾ।
ਅੱਜ ਅੱਜ ਹਿੰਦੂ ਜਥੇਬੰਦੀਆਂ ਨੇ ਅਹ, ਕਿਹਾ ਸੀਗਾ ਕਿ ਜੇ ਤੁਸੀਂ ਅੱਜ ਇੱਥੇ ਅਹ, ਜਗਜੀਤ ਕਲੱਬ ਦੇ ਬਾਹਰ ਪ੍ਰਾਰਥਨਾ ਸਭਾ ਰੱਖੋਗੇ ਤੇ ਅਹ, ਤੁਹਾਡੇ ਲਾਗੇ ਹੀ ਉੱਥੇ ਬੈਠ ਕੇ ਹਨੂੰਮਾਨ ਚਾਲੀਸਾ ਜਿਹੜਾ ਉਹ ਕੀਤਾ ਜਾਊਗਾ।
ਦੇਖੋ ਜੀ, ਜਿਹੜੇ ਬਜਰੰਗ ਦਲ ਵਾਲੇ ਸਾਡੇ ਵੀਰ ਆ, ਸਾਡੀ ਉਹਨਾਂ ਨਾਲ ਕੋਈ ਲੈਣੀ ਦੇਣੀ ਨਹੀਂ ਆ, ਨਾ ਹੀ ਉਹ ਵਿੱਚ ਪਾਰਟੀ ਬਣ ਸਕਦੇ ਆ। ਕਿਉਂ?
ਪਰ ਉਹਨਾਂ ਦਾ ਕਹਿਣਾ ਇਹ ਹੈ ਕਿ ਅਹ, ਇਹ ਚਰਚ ਨਹੀਂ ਸੀ, ਇਹ ਇੱਕ ਅਹ, ਜਗਜੀਤ ਕਲੱਬ ਆ, ਰਾਜੇ ਮਹਾਰਾਜਾ ਦਾ ਕਲੱਬ ਸੀਗਾ।
ਦੇਖੋ ਜੀ, ਜਿਹੜੇ ਰਾਜੇ ਮਹਾਰਾਜਾ ਨੇ ਗੁਰਦੁਆਰਾ ਸਾਹਿਬ ਨੂੰ ਵੀ ਜਗ੍ਹਾ ਦਿੱਤੀ ਸੀ, ਮੰਦਿਰ ਨੂੰ ਵੀ ਜਗ੍ਹਾ ਦਿੱਤੀ ਸੀ, ਉਵੇਂ ਹੀ ਚਰਚ ਨੂੰ ਵੀ ਜਗ੍ਹਾ ਦਿੱਤੀ ਸੀ। ਤੇ ਅੱਜ ਕਪੂਰਥਲਾ ਦੀ ਧਰਤੀ ਉੱਪਰ ਗੁਰਦੁਆਰਾ ਸਾਹਿਬ ਦੀ ਵੀ ਮਰਿਆਦਾ ਉਵੇਂ ਹੀ ਬਹਾਲ ਆ, ਮੰਦਰਾਂ ਦੀ ਮਰਿਆਦਾ ਵੀ ਉਵੇਂ ਹੀ ਬਹਾਲ ਆ, ਪਰ ਸਾਡਾ ਘਾਣ ਉਦੋਂ ਕੀਤਾ ਗਿਆ ਜਦੋਂ ਉਹ ਇਹਨੂੰ ਜਿਹੜਾ ਚਰਚ ਨੂੰ ਕਲੱਬ ਦੇ ਵਿੱਚ ਜਿਹੜਾ ਜਿਹੜਾ ਉਹਨੂੰ ਕਨਵਰਟ ਕੀਤਾ ਗਿਆ।
ਪਰ ਉਹਨਾਂ ਦਾ ਇਹ ਵੀ ਕਹਿਣਾ ਕਿ ਸੜਕਾਂ ਤੇ ਉਤਰਨ ਨਾਲੋਂ, ਸ਼ਹਿਰ ਦਾ ਮਾਹੌਲ ਖਰਾਬ ਕਰਨ ਨਾਲੋਂ ਤੁਸੀਂ ਕੋਰਟ 'ਚ ਜਾਓ, ਕੋਰਟ ਦੇ ਵਿੱਚ ਅ, ਅਪੀਲ ਪਾਓ।
ਉਹ ਹੁਣ ਦੇਖੋ, ਕੋਰਟ ਦੀ ਜਿਹੜੀ ਹੈ ਕੋਰਟ ਦੀ ਜਿਹੜੀ ਕਾਰਵਾਈ ਹੈ ਅਜ਼ੀਜ਼ੋ, ਉਹ ਉਹਨੂੰ ਤੇ ਕੋਈ ਸਾਲ ਸਾਲ ਦਰ ਸਾਲ ਲੱਗ ਜਾਂਦੇ ਨੇ। ਇਸ ਕਰਕੇ ਅਸੀਂ ਇਹਦਾ ਰਿਕਾਰਡ ਖੰਗਾਲ ਰਹੇ ਹਾਂ। ਇਹਦਾ ਰਿਕਾਰਡ ਜਦੋਂ ਅਸੀਂ ਪੇਸ਼ ਕਰ ਦਿੱਤਾ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ, ਇੱਥੇ ਹੀ ਬਸ ਨਹੀਂ ਹੈ, ਅਸੀਂ ਮੁੱਖ ਮੰਤਰੀ ਭਗਵੰਤ ਮਾਨ ਤੱਕ, ਅ, ਉਹਨਾਂ ਤੱਕ, ਸੀਐਮ ਤੱਕ ਵੀ ਅਸੀਂ ਇਹ ਗੱਲ ਪਹੁੰਚਾਵਾਂਗੇ ਔਰ ਜਿਹੜੇ ਕੇਜਰੀਵਾਲ ਤੱਕ ਵੀ ਪਹੁੰਚਾਵਾਂਗੇ ਔਰ ਪੂਰੇ ਪੰਜਾਬ ਦੇ ਅੰਦਰ, ਪੂਰੇ ਭਾਰਤ ਦੇ ਅੰਦਰ ਅਸੀਂ ਸਰਕਾਰਾਂ ਤੱਕ ਇਹ ਗੱਲ ਪਹੁੰਚਾਵਾਂਗੇ, ਕਿਉਂਕਿ ਇਹ ਸਾਡਾ ਧਾਰਮਿਕ ਹੱਕ ਬਣਦਾ ਆ। ਜਿੱਥੇ ਚਰਚ ਆ, ਉਹ ਚਰਚ ਦੀ ਮਰਿਆਦਾ ਨੂੰ ਜਿਹੜਾ ਬਹਾਲ ਹੋਣਾ ਚਾਹੀਦਾ। ਜੇ ਮੈਂ ਗੱਲ ਕਰਾਂ, ਤੁਸੀਂ ਬਜਰੰਗ ਦਲ ਦੀ ਕੀਤੀ ਹੈ, ਸਾਡੀ ਗੱਲ ਪ੍ਰਸ਼ਾਸਨ ਨਾਲ ਹੈ ਜਾਂ ਸਰਕਾਰਾਂ ਨਾਲ ਆ? ਸਾਡਾ ਬਜਰੰਗ ਦਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਹ ਚਾਹੇ ਹਨੂਮਾਨ ਚਾਲੀਸਾ ਦਾ ਵੀ ਆਦਰ ਕਰਦੇ ਆ, ਅਸੀਂ ਉੱਥੇ ਪ੍ਰੇਅਰ ਕਰੀਏ ਜਾਂ ਕੈਂਡਲ ਮਾਰਚ ਕਰੀਏ, ਸਾਡਾ ਇੱਕ ਜਿਹੜਾ ਫੰਡਾਮੈਂਟਲ ਰਾਈਟ ਆ ਕਿ ਅਸੀਂ ਆਪਣੀ ਮੰਗ ਨੂੰ ਸਰਕਾਰਾਂ ਤੱਕ, ਪ੍ਰਸ਼ਾਸਨ ਤੱਕ ਪਹੁੰਚਾਈਏ।
ਹਾਂਜੀ ਸਰ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ ਥਾਪਰਿਆ ਜੀ। ਔਰ ਅੱਜ ਜੋ ਕਪੂਰਥਲਾ ਦੇ ਵਿੱਚ ਜਿਹੜਾ ਤੁਸੀਂ ਇਹ ਦੇਖਿਆ ਆ, ਬੜੀ ਮਨ ਨੂੰ ਠੇਸ ਲੱਗੀ, ਜਿਹੜਾ ਕਿ ਜਿੱਥੇ ਗਿਰਜਾ ਘਰ ਸੀ, ਅੱਜ ਉੱਥੇ ਅਸੀਂ ਜਦੋਂ ਦੇਖਦੇ ਆ ਇੱਕ ਕਲੱਬ ਬਣਿਆ ਆ ਔਰ ਉਹ ਕਲੱਬ ਦੇ ਵਿੱਚ ਕੀ ਕੁਝ ਹੋ ਰਿਹਾ ਆ, ਉਹ ਸਾਰਿਆਂ ਨੂੰ ਮੇਰੇ ਤੋਂ ਪਹਿਲਾਂ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਆ। ਜਿੱਥੇ ਗੈਂਬਲਿੰਗ ਹੁੰਦੀ ਆ, ਜਿੱਥੇ ਉੱਥੇ ਸ਼ਰਾਬ ਪੀਤੀ ਜਾਂਦੀ ਆ, ਉੱਥੇ ਹੋਰ ਵੀ ਬਹੁਤ ਸਾਰੇ ਇਦਾਂ ਦੇ ਜਿਹੜੇ ਸੇਵਨ ਕੀਤੇ ਜਾਂਦੇ ਆ ਜੋ ਇੱਕ ਧਾਰਮਿਕ ਸਥਾਨ ਤੇ ਨਹੀਂ ਹੋਣੇ ਚਾਹੀਦੇ। ਦੇਖੋ, ਜਿਹੜੇ ਧਾਰਮਿਕ ਸਥਾਨ ਹੁੰਦੇ ਆ, ਉਹ ਪਰਮਾਤਮਾ ਦਾ ਘਰ ਹੁੰਦਾ ਆ, ਜਿੱਥੇ ਪਰਮੇਸ਼ਰ ਦਾ, ਪਰਮਾਤਮਾ ਦਾ, ਅਕਾਲ ਪੁਰਖ ਦਾ ਨਾਂ ਲਿਆ ਜਾਂਦਾ। ਲੇਕਿਨ ਇਹ ਬਹੁਤ ਵੱਡੀ ਗੱਲ ਆ ਵੀ ਇੱਕ ਜਾਣਬੁੱਝ ਕੇ ਇਹ ਜਿਹੜਾ ਮਸੀਹ ਭਾਈਚਾਰੇ ਦੇ ਜਿਹੜੇ ਧਾਰਮਿਕ ਸਥਾਨ ਨੂੰ ਇੱਕ ਜਿਹੜਾ ਜੂਏ ਦਾ ਅੱਡਾ ਬਣਾਇਆ, ਇੱਕ ਇਹੋ ਜਿਹਾ ਅੱਡਾ ਬਣਾਇਆ ਜਿੱਥੇ ਨਸ਼ੇ ਦਾ ਸੇਵਨ ਹੋ ਰਿਹਾ ਹੈ, ਅੰਦਰ ਜੂਆ ਖੇਡਿਆ ਜਾ ਰਿਹਾ, ਨਾਚ ਗਾਣਾ ਹੋ ਰਿਹਾ ਆ ਔਰ ਕਿਤੇ ਨਾ ਕਿਤੇ ਮਸੀਹ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ। ਔਰ ਜਦੋਂ ਇਸ ਗੱਲ ਦਾ ਸਾਰਿਆਂ ਨੂੰ ਗਿਆਨ ਹੋਇਆ, ਜਿਸ ਤਰ੍ਹਾਂ ਸਾਡੇ ਵਿੱਚ ਪਹਿਲਾਂ ਵੀ ਆਗੂਆਂ ਨੇ ਦੱਸਿਆ ਸੀ, ਔਰ ਸਾਡੇ ਕੋਲ ਬਹੁਤ ਸਾਰੇ ਇਦਾਂ ਦੇ ਐਵੀਡੈਂਸ ਵੀ ਆ ਜਿਹੜੇ ਅਸੀਂ ਸਾਬਤ ਵੀ ਕਰ ਸਕਦੇ ਆ, ਔਰ ਜਲਦੀ ਕੱਲ੍ਹ ਨੂੰ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ ਜਲੰਧਰ ਦੇ ਵਿੱਚ।
ਪਰ ਐਵੀਡੈਂਸ ਦੀ ਤੁਸੀਂ ਗੱਲ ਕਰ ਰਹੇ ਹੋ, ਐਵੀਡੈਂਸ ਹੁਣ ਨਹੀਂ ਕਿਉਂ ਤੁਸੀਂ ਪੇਸ਼ ਅਹ, ਕਿਉਂ ਨਹੀਂ ਕਰ ਰਹੇ? ਤੇ ਇਹ ਕਿਉਂਕਿ ਇਹ ਇਹ ਮੁੱਦਾ ਜਿਹੜਾ ਵਾ ਅਹ, ਉਦੋਂ ਦਾ ਚੱਲ ਰਿਹਾ ਜਦੋਂ ਕੋਰਟ ਕੇਸ ਸੀਗਾ ਤੇ ਨਿਲਾਮੀ ਦੀ ਗੱਲ ਆਈ, ਤੇ ਹੁਣ ਨਹੀਂ ਕਿਉਂ ਭਾਈਚਾਰਾ ਉੱਠਿਆ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਵੀ ਹਰ ਇੱਕ ਚੀਜ਼ ਦੀ ਇਮਾਰਤ ਦੀ ਜੇ ਤੁਸੀਂ ਸ਼ੇਪ ਦੇਖੋ, ਗੁਰਦੁਆਰੇ ਦੀ ਜਿਹੜੀ ਇੱਕ ਇਮਾਰਤ ਹੁੰਦੀ ਆ ਜਾਂ ਇੱਕ ਮੰਦਿਰ ਦੀ ਜਿਹੜੀ ਇਮਾਰਤ ਹੁੰਦੀ ਆ, ਔਰ ਜੇ ਤੁਸੀਂ ਉਸ ਜਗਜੀਤ ਕਲੱਬ ਦੀ ਜੇ ਇਮਾਰਤ ਨੂੰ ਦੇਖੋ, ਤੁਹਾਨੂੰ ਸਾਫ਼ ਕਲੀਅਰ ਹੋਏਗਾ ਵੀ ਇੱਕ ਚਰਚ ਦੀ ਸ਼ੇਪ ਦੇ ਵਿੱਚ ਬਣਿਆ ਹੋਇਆ ਆ ਔਰ ਉਹਦੇ ਜਿਹੜੇ ਪਿੱਲਰ ਆ, ਜਿੱਦਾਂ ਸਾਡੇ ਵਿੱਚ ਸੱਤ ਪਿੱਲਰ ਹੁੰਦੇ ਆ, ਉਹ ਸੱਤ ਪਿੱਲਰ ਤਿਆਰ ਆ। ਅੰਦਰ ਪੁਲਪਟ ਬਣਿਆ ਹੋਇਆ ਆ। ਪੁਲਪਟ ਕਹਿਣ ਦਾ ਮਤਲਬ ਜਿੱਥੇ ਇੱਕ ਪਾਦਰੀ ਪ੍ਰਚਾਰ ਕਰਦਾ ਆ। ਅੰਦਰ ਅਜੇ ਵੀ ਪੁਲਪਟ ਬਣਿਆ, ਤੁਹਾਨੂੰ ਮੈਂ ਤਸਵੀਰਾਂ ਸ਼ੋਅ ਕਰ ਸਕਦਾ ਆ। ਜਿਸ ਤਰ੍ਹਾਂ ਜੇ ਬਾਬਰੀ ਮਸਜਿਦ ਦੀ ਅਸੀਂ ਗੱਲ ਕਰਦੇ ਆ ਤੇ ਅੱਜ ਉੱਥੇ ਮੰਦਿਰ ਬਣਿਆ, ਉੱਥੋਂ ਉਹ ਚੀਜ਼ਾਂ ਨੂੰ ਪ੍ਰਮਾਣ ਪਾਏ ਗਏ ਵੀ ਉਸ ਜਗ੍ਹਾ ਤੇ ਮੰਦਿਰ ਸੀ ਪਹਿਲਾਂ।
ਪਰ ਹਿੰਦੂ ਜਥੇਬੰਦੀਆਂ ਦਾ ਕਹਿਣਾ ਇਹ ਹੈ ਕਿ ਕੁਝ ਲੋਕ ਜਿਹੜੇ ਆ ਇੱਥੇ ਪੰਜ ਜਿਹੜਾ ਉਹ ਖਰਾਬ ਕਰਨਾ ਚਾਹੁੰਦੇ।
ਨਹੀਂ, ਇਹਦੇ ਵਿੱਚ ਕਪੂਰਥਲਾ ਮਾਹੌਲ ਕੀ ਖਰਾਬ ਹੋ ਰਿਹਾ ਹੈ? ਦੇਖੋ, ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨਾ ਇੱਕ ਸੰਵਿਧਾਨਿਕ ਅਧਿਕਾਰ ਆ। ਅਸੀਂ ਕਾਨੂੰਨ ਦੀ ਮਰਿਆਦਾ ਦੇ ਵਿੱਚ ਰਹਿ ਕੇ ਹੀ ਆਪਣੀ ਜਿਹੜੀ ਗੱਲ ਕਰ ਰਹੇ ਆ ਤੇ ਜਿਹੜੇ ਇਹੋ ਜਿਹੀਆਂ ਕੁਝ ਮਸੀਹ ਵਿਰੋਧੀ ਕੁਝ ਸੰਗਠਨ ਨੇ ਜਾਂ ਸ਼ਰਾਰਤੀ ਅਨਸਰ ਆ, ਉਹ ਜਾਣ ਕੇ ਮਸੀਹ ਭਾਈਚਾਰੇ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਤੇ ਮਸੀਹ ਭਾਈਚਾਰੇ ਦੇ ਜਿਹੜਾ ਧਾਰਮਿਕ ਸਥਾਨ ਕਿਤੇ ਬਹਾਲ ਨਾ ਹੋ ਜਾਏ। ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਸਰਕਾਰ ਨੂੰ ਤਾਂ ਪ੍ਰਸ਼ਾਸਨ ਨੂੰ ਤਾਂ ਖਾਸ ਕਰ ਇੱਥੇ ਦੇ ਇਲਾਕੇ ਦੇ ਨਿਵਾਸੀਆਂ ਨੂੰ ਵੀ ਜਿਹੜੇ ਇੱਥੇ ਰਹਿੰਦੇ ਆ, ਆਪਾਂ ਪ੍ਰਮਾਤਮਾ ਤੋਂ ਸਾਨੂੰ ਡਰਨਾ ਚਾਹੀਦਾ। ਜੇ ਕੋਈ ਪ੍ਰਮਾਤਮਾ ਦਾ ਜਿੱਥੇ ਨਾਮ ਦਾ ਜਿੱਥੇ ਸਿਮਰਨ ਹੋਣਾ ਚਾਹੀਦਾ, ਉਹਦੀ ਬਾਣੀ ਦਾ ਪ੍ਰਚਾਰ ਹੋਣਾ ਚਾਹੀਦਾ, ਅੱਜ ਉੱਥੇ ਜੂਏ ਦਾ ਅੱਡਾ ਬਣ ਚੁੱਕਾ ਆ। ਅੱਜ ਉੱਥੇ ਨਸ਼ਾ ਦਾ ਸੇਵਨ ਕੀਤਾ ਜਾ ਰਿਹਾ ਆ। ਅੱਜ ਉੱਥੇ ਨਸ਼ੀ ਇਹ ਨਸ਼ੀਲੇ ਪਦਾਰਥ ਲਾ ਲਓ ਜਾਂ ਮੰਨ ਲਓ ਉੱਥੇ ਨਾਚ ਗਾਣਾ ਜਾਂ ਜਾਂ ਇਹੋ ਜਿਹਾ ਰੰਗਰਲੀਆਂ ਕੀਤੀਆਂ ਜਾਂਦੀਆਂ ਜੋ ਇੱਕ ਧਾਰਮਿਕ ਸਥਾਨ ਤੇ ਸ਼ੋਭਾ ਨਹੀਂ ਦਿੰਦੀਆਂ। ਲੇਕਿਨ ਇਹ ਤਾਂ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਆ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੇ ਵੀ ਅਸੀਂ ਧਿਆਨ ਚ ਲਿਆਵਾਂਗੇ ਔਰ ਖਾਸ ਕਰ ਉੱਚ ਅਧਿਕਾਰੀਆਂ ਦੇ ਵੀ ਅਸੀਂ ਧਿਆਨ ਚ ਲੈ ਕੇ ਆਵਾਂਗੇ। ਜੇ ਇੱਕ ਧਾਰਮਿਕ ਸਥਾਨ ਆ, ਉਹ ਧਾਰਮਿਕ ਸਥਾਨ ਨੂੰ ਇੱਕ ਉਹਦੀਆਂ ਜਿਹੜੀਆਂ ਰੀਤੀ ਰਿਵਾਜਾਂ ਅਨੁਸਾਰ ਹੀ ਉਹ ਧਾਰਮਿਕ ਸਥਾਨ ਨੂੰ ਚਲਾਉਣਾ ਚਾਹੀਦਾ, ਇਹੋ ਜਿਹਾ ਨਹੀਂ ਕਰਨਾ ਚਾਹੀਦਾ। ਜੇ ਪਿਛਲੇ ਸਮੇਂ ਸਰਕਾਰਾਂ ਨੇ ਉਹਨੂੰ ਇਸ ਗੱਲ ਨੂੰ ਅਣਗੌਲਿਆ ਕੀਤਾ ਤੇ ਅਸੀਂ ਉਮੀਦ ਕਰਦੇ ਹਾਂ ਸ਼ਾਇਦ ਪੰਜਾਬ ਦੇ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਸ਼ਾਇਦ ਇਹ ਸਾਡੀ ਗੱਲ ਦੇ ਉੱਤੇ ਵਿਚਾਰ ਕਰਨਗੇ, ਪ੍ਰਸ਼ਾਸਨ ਇਹ ਤੇ ਗੱਲ ਕਰੇ। ਜੋ ਪਿਛਲੀਆਂ ਸਰਕਾਰਾਂ ਤੋਂ ਗਲਤੀਆਂ ਹੋਈਆਂ, ਅਸੀਂ ਉਮੀਦ ਕਰਦੇ ਹਾਂ ਮਾਨਯੋਗ ਸ਼ਾਇਦ ਭਗਵੰਤ ਮਾਨ ਸਾਹਿਬ ਜੀ ਵੀ ਸ਼ਾਇਦ ਮਸੀਹੀ ਭਾਈਚਾਰੇ ਨੂੰ ਇਨਸਾਫ ਦੇਣ। ਜੇ ਨਹੀਂ ਇਨਸਾਫ ਮਿਲਦਾ ਤੇ ਆਉਣ ਵਾਲੇ ਸਮੇਂ ਜਿਹੜਾ ਇਹ ਸੰਘਰਸ਼ ਹੋਰ ਤਿੱਖਾ ਹੋਏਗਾ, ਕਿਉਂਕਿ ਅਸੀਂ ਸਾਬਤ ਵੀ ਕਰਾਂਗੇ। ਤੁਹਾਨੂੰ ਮੈਂ ਦੱਸ ਰਿਹਾ, ਤੁਹਾਡੇ ਔਨ ਕੈਮਰੇ ਅੱਗੇ ਦੱਸ ਰਿਹਾ, ਅੰਦਰ ਪੁਲਪਟ ਆ ਬਣਿਆ, ਦੇਖੋ ਅੰਦਰ ਜਿਹੜੇ ਪਿੱਲਰ ਆ, ਜਿਹੜੀ ਚਰਚ ਦੀ ਸ਼ੇਪ ਆ, ਹਰ ਇੱਕ ਇਮਾਰਤ ਨੂੰ ਪਤਾ ਲੱਗ ਜਾਂਦਾ ਵੀ ਇਹ ਗਿਰਜਾ ਘਰ ਸੀ ਜਾਂ ਇਹ ਗੁਰਦੁਆਰਾ ਸੀ ਜਾਂ ਮੰਦਿਰ ਸੀ। ਬਹੁਤ ਸਾਰੇ ਐਵੀਡੈਂਸ ਜਿਹੜੇ ਤੁਹਾਡੇ ਸਾਹਮਣੇ ਆ। ਜੇ ਉੱਨੀ ਸੌ ਤੋਂ ਅਸੀਂ ਗੱਲ ਕਰੀਏ, ਇੱਥੇ ਚਾਰ ਧਾਰਮਿਕ ਸਥਾਨਾਂ ਨੂੰ ਜਿਹੜਾ ਇੱਕ ਰਾਜੇ ਨੇ ਜਿਹੜੀ ਜਗ੍ਹਾ ਦਿੱਤੀ ਸੀ ਵੀ ਧਾਰਮਿਕ ਸਥਾਨਾਂ ਨੂੰ, ਜਿਸ ਤਰ੍ਹਾਂ ਮੰਦਿਰ, ਗੁਰਦੁਆਰਾ ਤੇ ਮਸਜਿਦ ਤੇ ਚਰਚ ਨੂੰ, ਲੇਕਿਨ ਕਿਤੇ ਨਾ ਕਿਤੇ ਮਸੀਹ ਭਾਈਚਾਰੇ ਦੇ ਧਾਰਮਿਕ ਸਥਾਨ ਨੂੰ ਕਿਤੇ ਨਾ ਕਿਤੇ ਡਿਮੋਲਿਸ਼ ਕੀਤਾ ਗਿਆ ਆ, ਡਿਸਟਰੋਏ ਕੀਤਾ ਗਿਆ ਆ ਔਰ ਜਿਹੜੀਆਂ ਚੀਜ਼ਾਂ ਇਹੋ ਜਿਹੀਆਂ ਨਹੀਂ ਹੋਣੀਆਂ ਚਾਹੀਦੀਆਂ, ਇਹ ਪ੍ਰਸ਼ਾਸਨ ਨੂੰ ਵੀ ਇੱਥੇ ਮੈਂ ਕਹਿੰਦਾ ਲੋਕਲ ਜ਼ਿਲ੍ਹਾ ਪ੍ਰਸ਼ਾਸਨ ਨੂੰ, ਜਿਹੜਾ ਕਪੂਰਥਲੇ ਦੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਗੱਲ ਤੇ ਸੋਚਣਾ ਤੇ ਵਿਚਾਰਨਾ ਚਾਹੀਦਾ ਆ। ਜੋ ਗੱਲ ਜਿਹੜਾ ਇਹ ਜਿਹੜਾ ਫੈਸਲਾ ਸਾਡਾ ਔਨ ਮੈਰਿਟ ਫੈਸਲਾ ਹੋਣਾ ਚਾਹੀਦਾ ਆ, ਇਹ ਕੋਈ ਜਾਤੀ ਜਾਂ ਧਰਮ ਦਾ ਰੰਗ ਨਾ ਦਿੱਤਾ ਜਾਵੇ। ਜਿਸ ਤਰ੍ਹਾਂ ਹੁਣ ਦੂਜਾ ਧੜਾ ਕਹਿ ਰਿਹਾ ਆ ਵੀ ਅਸੀਂ ਹੋਣ ਨਹੀਂ ਦਵਾਂਗੇ, ਇਹ ਗਲਤ ਗੱਲ ਆ। ਜੇ ਕਿਸੇ ਦਾ ਕੋਈ ਧਾਰਮਿਕ ਸਥਾਨ ਆ ਜਾਂ ਕਿਸੇ ਦਾ ਕੋਈ ਹੱਕ ਆ ਤੇ ਉਹਨਾਂ ਨੂੰ ਮਿਲਣਾ ਚਾਹੀਦਾ, ਤਾਂ ਭਾਈਚਾਰੀ ਸਾਂਝ ਤਾਂ ਦੀ ਬਰਕਰਾਰ ਰਹਿੰਦੀ ਆ। ਸਾਡੇ ਵਿੱਚ ਸਿੱਖ ਜਥੇਬੰਦੀਆਂ ਦੇ ਵਿੱਚੋਂ ਆਏ ਆ, ਸਾਡੇ ਕਿਸਾਨ ਜਥੇ ਦੇ ਬਹੁਤ ਸਾਰੇ ਹਿੰਦੂ ਭਰਾ ਵੀ ਕੱਲ੍ਹ ਨੂੰ ਸਾਡੇ ਨਾਲ ਪ੍ਰੈਸ ਕਾਨਫਰੰਸ 'ਚ ਬਹਿ ਰਹੇ ਆ। ਔਰ ਇਹ ਇਸੇ ਕਰਕੇ ਸਾਨੂੰ ਸਾਰੇ ਧਰਮਾਂ ਨੂੰ ਮਿਲ ਕੇ ਰਹਿ- ਇਹੋ ਨਹੀਂ ਕਿ ਕੋਈ ਸੰਗਠਨ ਅੱਗੇ ਆਵੇ, ਉਹ ਸੰਗਠਨ ਸਾਡਾ ਵਿਰੋਧ ਕਰੇ, ਤੇ ਇਹ ਚੰਗੀ ਗੱਲ ਨਹੀਂ। ਇਹ ਤੇ ਸੋਚਣਾ ਤਾਂ ਵਿਚਾਰਨਾ ਚਾਹੀਦਾ। ਪੰਜਾਬ ਦਾ ਮਾਹੌਲ, ਅਮਨ ਸ਼ਾਂਤੀ ਪੰਜਾਬ 'ਚ ਬਣੀ ਰਵੇ। ਔਰ ਜ਼ਿਆਦਾ ਨਾ ਕਹਿੰਦਾ, ਲੇਕਿਨ ਕੱਲ੍ਹ ਨੂੰ ਅਸੀਂ ਬਹੁਤ ਸਾਰੀਆਂ ਗੱਲਾਂ ਪ੍ਰਸ਼ਾਸਨ ਤੇ ਅਤੇ ਇਹ ਮੀਡੀਆ ਦੇ ਸਾਹਮਣੇ ਲੈ ਕੇ ਆਵਾਂਗੇ। ਅਸੀਂ ਇਹੀ ਮੰਗ ਕਰਦੇ ਹਾਂ ਅੱਜ ਅੱਜ ਦੀ ਪ੍ਰੈਸ ਦੇ ਜ਼ਰੀਏ, ਅੱਜ ਦਾ ਜਿਹੜੀ ਅਸੀਂ ਪ੍ਰੈਸ ਵਾਰਤਾ ਕੀਤੀ ਆ, ਵੀ ਸਾਨੂੰ ਜਿਹੜਾ ਆ ਇਨਸਾਫ ਦਿੱਤਾ ਜਾਵੇ।
ਇਹ ਕੀ ਕਹਿਣਾ ਚਾਹੋਗੇ, ਜੇ ਆਪਾਂ ਜਗਜੀਤ ਕਲੱਬ ਦੀ ਗੱਲ ਕਰੀਏ ਤੇ ਪਿੱਛੇ ਜੇ ਇੱਕ ਬੜਾ ਰੌਲਾ ਪਿਆ ਹੈ ਕਿ ਉਹਦੀ ਨਿਲਾਮੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਫਗਵਾੜੇ ਦੇ ਇੱਕ ਬੰਦੇ ਨੇ ਉਹ ਕੇਸ ਵੀ ਲਾਇਆ ਤੇ ਹੁਣ ਨਿਲਾਮੀ ਦੀ ਗੱਲ ਕੀਤੀ ਜਾ ਰਹੀ ਹੈ, ਪਰ ਹੁਣ ਇੱਕ ਇਹੋ ਜਿਹਾ ਮੋੜ ਆ ਗਿਆ ਕਿ ਇੱਥੇ ਇੱਕ ਅ, ਈਸਾਈ ਅ, ਧਰਮ ਦੇ ਜਿਹੜੇ ਆ ਲੋਕ ਉਹ ਇਕੱਠੇ ਹੋ ਗਏ ਤੇ ਉਹਨਾਂ ਦਾ ਇਹ ਕਹਿਣਾ ਕਿ ਇਹ ਜਗਜੀਤ ਕਲੱਬ ਨਹੀਂ, ਇਹ ਪਹਿਲੇ ਜਿਹੜੀ ਆ ਚਰਚ ਹੁੰਦੀ ਸੀ। ਕੀ ਕਹੋਗੇ ਇਸ ਬਾਰੇ?
ਦੇਖੋ ਜੀ, ਜਿਹੜਾ ਤਾਂ ਜਗਜੀਤ ਕਲੱਬ ਕਪੂਰਥਲਾ ਸ਼ਹਿਰ ਦੀ ਧਰੋਹਰ ਆ ਔਰ ਨਿੱਕੇ ਨਿੱਕੇ ਹੁੰਦੇ ਦੇਖਦੇ ਰਹੇ ਆ, ਕਈ ਸੱਠ ਸਾਲ ਉਮਰ ਹੋਈ, ਕਈ ਪੈਂਹਠ ਸਾਲ, ਕਈ ਪੰਜਾਹ, ਕਈ ਚਾਲੀ। ਇਹ ਲੋਕਾਂ ਦਾ ਉੱਥੇ ਮੈਂਬਰਸ਼ਿਪ ਲੈਣੀ ਪੈਂਦੀ ਡੀ ਸਾਹਿਬ ਦੇ ਕੋਲੋਂ, ਤਾਂ ਉੱਥੇ ਜਾ ਕੇ ਲੋਕ ਆਪਣਾ ਸ਼ਾਮ ਨੂੰ ਜਾ ਕੇ ਇੰਜੋਏ ਕਰਦੇ। ਜਿਹੜੀ ਗੱਲ ਹੈਗੀ ਅੱਜ ਦੇ ਪ੍ਰੋਗਰਾਮ ਦੇ, ਅੱਜ ਦੇ ਵਿਸ਼ੇ ਦੀ, ਇਹ ਕੋਈ ਕੋਈ ਜੋਗਾ ਸਿੰਘ ਅਟਵਾਲ ਨਾਂ ਦਾ ਕੋਈ ਸ਼ਰਾਰਤੀ ਬੰਦਾ ਸਮਝਦਾ ਮੈਂ ਤਾਂ, ਕਿ ਜਿਹਨੇ ਜਿਹੜੇ ਸੀਐਨਆਈ ਚਰਚ ਵਾਲੇ ਜਿਹੜੇ ਲੋਕ ਆ, ਕਮੇਟੀ ਵਾਲੇ ਆ, ਉਹ ਕਹਿੰਦੇ ਕਿ ਸਾਡਾ ਇਸ ਗੱਲ ਦੇ ਨਾਲ ਕੋਈ ਲੈਣ ਦੇਣ ਨਹੀਂ, ਕਿਉਂਕਿ ਉਹ ਲੋਕ ਜਿਹੜੇ ਆ ਉਹ ਆਪਣੀ ਚਰਚ ਵਿੱਚ ਜਾਂਦੇ ਆ, ਆਪਣੇ ਗੋਡ ਦਾ ਨਾਮ ਲੈਂਦੇ ਆ, ਜਿਹੜੇ ਸਹੀ ਈਸਾਈ ਆ, ਔਰ ਆਪਣੇ ਘਰਾਂ ਨੂੰ ਵਾਪਸ ਚਲੇ ਜਾਂਦੇ ਆ। ਜਿਹੜੇ ਸ਼ਰਾਰਤੀ ਲੋਕ ਆ, ਇਹ ਹੈਗੇ ਡੇਰੇ ਡੇਰੇਵਾਦ ਵਾਲੇ। ਇਹਨਾਂ ਨੇ ਆਪਣੇ ਡੇਰੇ ਚਲਾਏ ਆ, ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਆ। ਕਈਆਂ ਨੂੰ ਕਹਿੰਦੇ ਤੁਹਾਡੀ ਉਹ ਪੱਥਰੀ ਕਰ ਦੇਵਾਂ, ਕਈਆਂ ਨੂੰ ਕਹਿੰਦੇ ਤੁਹਾਡੀ ਕੈਂਸਰ ਠੀਕ ਕਰ ਦੇਵਾਂ, ਕਈਆਂ ਨੂੰ ਕਹਿੰਦੇ ਤੁਹਾਡਾ ਲਕਵਾ ਠੀਕ ਕਰ ਦੇਵਾਂਗੇ। ਇਹਨਾਂ ਨੇ ਆਪਣੀ ਦੁਕਾਨਦਾਰੀਆਂ ਚਲਾਈਆਂ ਹੋਈਆਂ ਲੋਕਾਂ ਨੇ। ਜਿਹੜੇ ਅਸਲੀ ਈਸਾਈ ਆ, ਉਹ ਜਾਂਦੇ, ਆਪਣੀ ਪ੍ਰੇਅਰ ਕਰਕੇ ਆਪਾਂ ਘਰਾਂ ਨੂੰ ਵਾਪਸ ਚਲੇ ਜਾਂਦੇ। ਔਰ ਉਹਨਾਂ ਚੋਂ ਹੀ ਇੱਕ ਇੱਕ ਬੰਦੇ, ਸ਼ਰਾਰਤੀ ਬੰਦੇ ਸੀ, ਜਿਨ੍ਹਾਂ ਨੇ ਅੱਜ ਇੱਕ ਐਲਾਨ ਕੀਤਾ ਕਿ ਸ਼ਾਮ ਛੇ ਵਜੇ ਐਤਵਾਰ ਨੂੰ ਅਸੀਂ ਉੱਥੇ ਜਾ ਕੇ ਪ੍ਰੇਅਰ ਕਰਾਂਗੇ। ਕਪੂਰਥਲੇ ਦੇ ਲੋਕ, ਸਨਾਤਨੀ ਲੋਕ ਇਹ ਕੰਮ ਕਿਸੇ ਵੀ ਕੀਮਤ ਦੇ ਉੱਪਰ ਨਹੀਂ ਹੋਣ ਦੇਣਗੇ, ਕਿਉਂਕਿ ਕਪੂਰਥਲਾ ਸ਼ਹਿਰ ਇੱਕ ਅਮਨ ਪਸੰਦ ਸ਼ਹਿਰ ਆ। ਇੱਥੇ ਸਾਰੀਆਂ ਹੀ ਅ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਰਾਜਨੀਤਿਕ ਪਾਰਟੀਆਂ ਦੇ ਲੋਕ ਜਿਹੜੇ ਆ ਉਹ ਅਮਨ ਪਸੰਦ ਲੋਕ ਆ ਔਰ ਉਹ ਕਦੀ ਵੀ ਬਾਹਰਲੇ ਕਿਸੇ ਬੰਦੇ ਦੀ ਸ਼ਰਾਰਤ ਦੇ ਵਿੱਚ ਆ ਕੇ, ਬਹਿਕਾਵੇ ਚ ਆ ਕੇ ਕੋਈ ਕਦੀ ਗਲਤ ਕੰਮ ਨਹੀਂ ਕਰਨਗੇ। ਅਸੀਂ ਇਹ ਸਾਰੀ ਗੱਲ ਜਿਹੜੀ ਆ ਉਹ ਪ੍ਰਸ਼ਾਸਨ ਦੇ ਧਿਆਨ ਵਿੱਚ ਲੈ ਕੇ ਆਂਦੀ ਔਰ ਸਾਡੇ ਕਪੂਰਥਲਾ ਦੇ ਐਸਐਸਪੀ ਸਾਹਿਬ, ਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਤੇ ਉਸ ਮੇਰੇ ਨਾਲ ਖੜੇ ਆ, ਜੀਵਨ ਵਾਲੀਆ ਜੀ ਖੜੇ ਆ, ਨੇਸ਼ ਪੰਡਿਤ ਜੀ ਖੜੇ ਆ, ਸਾਰੀ ਲੀਡਰਸ਼ਿਪ ਖੜੀ ਆ।
ਔਰ ਉਹਨਾਂ ਸਾਨੂੰ ਵਿਸ਼ਵਾਸ ਦਵਾਇਆ ਪ੍ਰਸ਼ਾਸਨ ਨੇ ਕਿ ਅਸੀਂ ਜਿਹੜੇ ਇਹੋ ਜਿਹੇ ਸ਼ਰਾਰਤੀ ਬੰਦੇ ਆ, ਇਹਨਾਂ ਨੂੰ ਕਦੀ ਵੀ ਇਹ ਪ੍ਰੋਗਰਾਮ ਨਹੀਂ ਕਰਨ ਦੇਵਾਂਗੇ। ਪਰ ਸਾਡਾ ਇਹ ਮੰਗ ਆ ਸਾਡੀ ਪ੍ਰਸ਼ਾਸਨ ਦੇ ਕੋਲੋਂ ਕਿ ਜਿਹਨਾਂ ਲੋਕਾਂ ਨੇ ਇਹ ਕੰਮ ਚੱਕਿਆ, ਗਲਤ ਮੁੱਦੇ ਨੂੰ ਲੈ ਕੇ ਰੰਗਤ ਦਿੱਤੀ ਆ, ਉਹਨਾਂ ਦੇ ਖਿਲਾਫ ਜੋ ਬਣਦੀ ਕਾਰਵਾਈ ਆ, ਉਹ ਪਰਚਾ ਦਰਜ ਕੀਤਾ ਜਾਣਾ ਚਾਹੀਦਾ। ਔਰ ਅੱਜ ਅਸੀਂ ਇਸੇ ਸਬੰਧ ਦੇ ਵਿੱਚ ਸ਼੍ਰੀ ਮਣੀਮਹੇਸ਼ ਮੰਦਿਰ, ਸਾਰੇ ਸ਼ਹਿਰ ਦੀਆਂ ਸਮੂਹ ਧਾਰਮਿਕ ਜਥੇਬੰਦੀਆਂ, ਸਾਰੀਆਂ ਹੀ ਸਮਾਜਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ ਇੱਥੇ। ਔਰ ਉਹਨਾਂ ਸਾਰਿਆਂ ਨੇ ਦੇਖਿਆ ਕਿ ਜੇ ਤਾਂ ਉਹ ਆਉਂਦੇ ਆ, ਫਿਰ ਟਕਰਾਅ ਸਥਿਤੀ ਜਿਹੜੀ ਉਹ ਬਣੂਗੀ ਜ਼ਰੂਰ। ਪਰ ਪ੍ਰਸ਼ਾਸਨ ਦੀ ਸੂਝ-ਬੂਝ ਦੇ ਨਾਲ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦੇ ਹਾਂ ਕਿ ਜਿਹੜਾ ਸਮਾਂ ਸੀ ਉਹ ਟਲ ਗਿਆ ਔਰ ਜਿਹੜੀ ਸੰਗਤਾਂ ਇੱਥੇ ਆਈਆਂ ਸੀ, ਉਹਨਾਂ ਨੇ ਆਪਣੇ ਹਨੂਮਾਨ ਚਾਲੀਸਾ ਜੀ ਦਾ ਪਾਠ ਕੀਤਾ, ਰੱਬ ਦਾ ਨਾਮ ਲਿਆ। ਹੁਣ ਸਾਰੇ ਅਸੀਂ ਆਪਣੇ ਆਪਣੇ ਘਰਾਂ ਨੂੰ ਜਾ ਰਹੇ ਹਾਂ। ਪਰ ਅਸੀਂ ਇਹ ਪ੍ਰਸ਼ਾਸਨ ਨੂੰ ਫਿਰ ਦੁਬਾਰਾ ਬੇਨਤੀ ਕਰਦੇ, ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਜਿਹੜੇ ਸ਼ਰਾਰ ਸ਼ਹਿਰ 'ਚ ਸ਼ਰਾਰਤ ਕਰਦੇ ਆ, ਉਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ। ਸਾਡੇ ਪ੍ਰਧਾਨ ਜੀ ਨੇ ਦੱਸ ਦਿੱਤਾ ਵੀ ਅੱਜ ਦਾ ਮੁੱਦਾ ਮਸਲਾ ਕੀ ਸੀਗਾ। ਇੱਕ ਇਨਸਾਨ ਨੇ ਉੱਠ ਕੇ ਕਹਿਤਾ, ਆਵਾਜ਼ ਦਿੱਤੀ ਕਿ ਮੈਂ ਜਾ ਕੇ ਅ, ਜਗਜੀਤ ਕਲੱਬ ਦੇ ਮੂਹਰੇ ਪ੍ਰੇਅਰ ਕਰਾਂਗਾ। ਪ੍ਰੇਅਰ ਕਰਨ ਦਾ ਸਥਾਨ ਮੰਦਿਰ ਹੁੰਦੇ, ਗੁਰਦੁਆਰੇ ਹੁੰਦੇ, ਚਰਚ ਹੁੰਦੇ ਆ। ਅੰਦਰ ਬਹਿ ਕੇ ਪ੍ਰੇਅਰ ਕਰ ਸਕਦੇ, ਭਗਵਾਨ ਨੂੰ ਮਨਾ ਸਕਦੇ ਹਾਂ, ਅਸੀਂ ਆਰਾਧਨਾ ਕਰ ਸਕਦੇ ਹਾਂ। ਪਰ ਇਹਨਾਂ ਦੇ ਦਿਮਾਗ 'ਚ ਕੀੜਾ ਵੜਿਆ ਹੋਇਆ ਵੀ ਅਸੀਂ ਸ਼ਰਾਰਤ ਕਰਨੀ ਕਰਨੀ ਆ। ਡੇਢ ਲੱਖ ਦੀ ਆਬਾਦੀ ਸਾਡੇ ਕਪੂਰਥਲੇ ਸ਼ਹਿਰ ਦੀ ਆ। ਸਾਰਾ ਸ਼ਹਿਰ ਅਮਨ ਪਸੰਦ ਪਸੰਦ ਆ। ਅਸੀਂ ਸਾਰੇ ਧਰਮਾਂ ਨੂੰ ਪਸੰਦ ਕਰਦੇ ਹਾਂ, ਲਾਈਕ ਕਰਦੇ ਹਾਂ, ਜਾਂਦੇ ਹਾਂ ਅਸੀਂ ਵੀ। ਪਰ ਉਹਦਾ ਮਤਲਬ ਇਹ ਨਹੀਂਗਾ ਵੀ ਮੈਂ ਦਸ ਬੰਦੇ ਨਾਲ ਲਿਜਾ ਕੇ ਸ਼ਰਾਰਤ ਕਰ ਦੇਵਾਂ ਤੇ ਸ਼ਹਿਰ ਨੂੰ ਅੱਗ ਲਵਾ ਦੇਵਾਂ। ਬੜੇ ਹੀ ਸੂਝਵਾਨ ਲੋਕਾਂ ਦੀ ਟੀਮ ਇਕੱਠੀ ਹੋਈ, ਮੰਦਰ ਬੈਠੇ ਸਲਾਹ ਮਸ਼ਵਰਾ ਕੀਤਾ, ਪ੍ਰਸ਼ਾਸਨ ਨੂੰ ਆਗਾਹ ਕੀਤਾ ਵੀ ਇਹ ਬੰਦਾ ਇਹ ਸ਼ਰਾਰਤ ਕਰ ਰਿਹਾ। ਉਹਨਾਂ ਨੇ ਬਹੁਤ ਸਾਡੀ ਹੈਲਪ ਕੀਤੀ, ਮਦਦ ਕੀਤੀ, ਉਹਨਾਂ ਨੇ ਉਹਨੂੰ ਰੋਕਿਆ ਤੇ ਅਸੀਂ ਸ਼ੁਕਰਗੁਜ਼ਾਰ ਸ਼ੁਕਰਗੁਜ਼ਾਰ ਹਾਂ ਪ੍ਰ- ਪ੍ਰਸ਼ਾਸਨ ਦੇ ਵੀ ਤੇ ਸ਼ਹਿਰ ਨਿਵਾਸੀਆਂ ਦੇ ਵੀ, ਜਿਨ੍ਹਾਂ ਨੇ ਇੰਨੀ ਗਿਣਤੀ 'ਚ ਇਕੱਠੇ ਹੋ ਕੇ ਮੰਦਰ ਸਾਡੀ ਗੱਲ ਸੁਣੀ ਔਰ ਗੱਲ ਨੂੰ ਗਲਤ ਗਿਆ ਵੀ ਇਹ ਬੰਦਾ ਸ਼ਰਾਰਤ ਕਰ ਰਿਹਾ, ਹੋਰ ਕੁਝ ਵੀ ਨਹੀਂਗਾ। ਚਲੋ, ਪ੍ਰਸ਼ਾਸਨ ਨੇ ਜੋ ਵੀ ਕਾਰਵਾਈ ਕੀਤੀ, ਅਸੀਂ ਧੰਨਵਾਦੀ ਹਾਂ ਔਰ ਗਾਂਹ ਵੀ ਅਸੀਂ ਆਸ ਰੱਖਦੇ ਹਾਂ ਵੀ ਇਹੋ ਜਿਹੇ ਬੰਦਿਆਂ ਉੱਪਰ ਅ, ਨਕੇਲ ਪਾਈ ਜਾਵੇ ਤੇ ਉਹਨਾਂ ਨੂੰ ਇਹੋ ਜਿਹਾ ਗਾਂਹ ਲਈ ਮਿਲ ਕੇ ਸਬਕ ਦਿੱਤਾ ਜਾਵੇ ਵੀ ਗਾਂਹ ਸ਼ਰਾਰਤ ਨਾ ਕਰਨ। ਜਿਹੜਾ ਭਾਈ ਨੇ ਕਿਹਾ ਵੀ ਉਹਨਾਂ ਉੱਪਰ ਪਰਚਾ ਦਰਜ ਹੋਣਾ ਚਾਹੀਦਾ ਤੇ ਹੋਣਾ ਚਾਹੀਦਾ ਵਾ, ਤਾਂ ਕਿ ਲੋਕੀ ਹੋਰ ਸੋਚਣ ਵੀ ਸ਼ਹਿਰ ਦੇ ਐਡੇ ਅਮਨ ਪਸੰਦ ਸ਼ਹਿਰ ਨੂੰ ਅਸੀਂ ਅਸੀਂ ਨੁਕਸਾਨ ਪਹੁੰਚਾ ਰਹੇ ਹਾਂ, ਠੀਕ ਆ, ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਹਾਂ, ਉਹ ਅਕਲ ਕਰਨ। ਤੇ ਮੈਂ ਫਿਰ ਦੁਬਾਰਾ, ਮੈਂ ਨਹੀਂ, ਸਾਰੇ ਸ਼ਹਿਰ ਵਾਲੇ ਮੰਗ ਕਰਦਾ ਮੈਂ ਵੀ ਉਸ ਬੰਦੇ ਉੱਪਰ ਪਰਚਾ ਕੀਤਾ ਜਾਵੇ ਤੇ ਉਹਨੂੰ ਇੰਨੀ ਅਕਲ ਦਿੱਤੀ ਜਾਵੇ ਵੀ ਸ਼ਹਿਰ ਦਾ ਮਾਹੌਲ ਖਰਾਬ ਨਹੀਂ ਕਰਨਾ।
ਉਹਨਾਂ ਨੇ ਉਹਨਾਂ ਨੇ ਪੋਸਟ ਉਹਨਾਂ ਨੇ ਪੋਸਟ ਪਾ ਕੇ ਅਹ, ਕਹਿ ਦਿੱਤਾ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਸਾਡਾ ਕੈਂਸਲ ਆ ਤੇ ਅਹ, ਗਾਂਹ ਜਿਹੜਾ ਵਾ ਅਸੀਂ ਅਹ, ਡਿਪਟੀ ਸਾਹਿਬ ਨੂੰ ਮਿਲ ਕੇ ਜਾਂ
ਜੈ ਸ਼੍ਰੀ ਰਾਮ। ਜੀ।
ਕੋਈ ਨਹੀਂ, ਆ ਜਾਵੇ ਜਦੋਂ ਆਉਣਾ।
ਡਿਪਟੀ ਕਮਿਸ਼ਨਰ ਤੇ ਅਹ, ਅਗਲਾ ਪ੍ਰੋਗਰਾਮ ਲਿਖਾਂਗੇ।
ਜੀ ਜੀ ਚਲੋ ਅੱਛੀ ਗੱਲ ਆ ਜੀ। ਜੇ ਉਹਨੇ ਕਿਹਾ ਅਗਲਾ ਪ੍ਰੋਗਰਾਮ ਉਲੀਕਾਂਗੇ ਤੇ ਅਸੀਂ ਵੀ ਉਹਦੇ ਲਈ ਤਿਆਰ ਆ। ਮੈਂ ਨਹੀਂ, ਮੇਰਾ ਸਾਰਾ ਸ਼ਹਿਰ, ਮੇਰੇ ਸਾਰਾ ਭਾਈਚਾਰਾ, ਉਹ 'ਚ ਹਿੰਦੂ ਸਿੱਖ ਵੀ ਆ, ਵਾਲਮੀਕੀ ਮ- ਮ- ਮਤਲਬ ਕਿ ਮੋਰਚਾ ਵੀ ਆ, ਸਾਰੇ ਅਸੀਂ ਭਰਾ ਇਕੱਠੇ ਆ। ਅਸੀਂ ਅਸੀਂ ਉਹਦੇ ਗਾਂਹ ਵੀ ਉਹਦੇ ਲਈ ਵੀ ਤਿਆਰ ਆ ਅਸੀਂ।
प्रॉपर्टी बेचने और खरीदने के लिए संपर्क करें फेयर डील प्रॉपर्टीज।